ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਦਾ MANOJ KUMAR ਨਿੱਕੂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਤੇ ਨਵੀਆਂ ਅਪਡੇਟਾਂ ਦੇਖੋ। ਅੱਜ ਧਰਮਕੋਟ ਬਲੱਡ ਡੋਨਰ ਕਲੱਬ ਅਤੇ ਨਿਰੰਜਨ ਦਾਸ ਵੈਲਫੇਅਰ ਸੇਵਾ ਸੁਸਾਇਟੀ ਧਰਮਕੋਟ ਵੱਲੋਂ ਸ਼ੂਗਰ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ 83 ਮਰੀਜ਼ਾਂ ਦੀ ਜਾਂਚ ਕੀਤੀ ਗਈ। ਆਓ ਇਹਨਾਂ ਦੀਆਂ ਕੁਝ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਬਲੱਡ ਡੋਨਰ ਕਲੱਬ ਵੱਲੋਂ ਬਹੁਤ ਹੀ ਉਪਰਾਲੇ ਵੀ ਕੀਤੇ ਜਾ ਰਹੇ ਹਨ।
ਹਾਂਜੀ, ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਜੀ ਕਿ ਬਲੱਡ ਡੋਨਰਸ ਕਲੱਬ ਧਰਮਕੋਟ ਤੇ ਨਿਰੰਜਨ ਦਾਸ ਸੇਵਾ ਸੁਸਾਇਟੀ ਧਰਮਕੋਟ ਵੱਲੋਂ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ, ਸਹਿਯੋਗੀ ਸੱਜਣਾਂ ਨਾਲ ਮਿਲ ਕੇ ਅਕਸਰ ਹੀ ਸਮਾਜ ਸੇਵਾ ਦੇ ਕੰਮ ਕੀਤੇ ਜਾਂਦੇ ਆ, ਜਿਹਦੇ 'ਚ ਸਿੱਧੂ ਭਾਜੀ, ਹੋਰ ਡਾਕਟਰ ਸਾਹਿਬ ਦੀ ਟੀਮ ਆ ਸਾਡੇ ਨਾਲ, ਜਿਵੇਂ ਡਾਕਟਰ ਜੁਨੇਜਾ ਜੀ ਨੇ, ਡਾਕਟਰ ਰਜਿੰਦਰ ਬੱਤਰਾ ਜੀ ਨੇ ਤੇ ਹੋਰ ਕਈ ਮੈਂਬਰ ਸਾਹਿਬਾਨ ਨੇ। ਉਹਨਾਂ ਦਾ ਸਮੇਂ-ਸਮੇਂ 'ਤੇ ਜਿਹੜੇ ਸਾਡੇ ਬਲੱਡ ਦੇ ਕੈਂਪ ਲੱਗਦੇ ਆ, ਟੈਸਟ ਦੇ ਕੈਂਪ ਲੱਗਦੇ ਆ ਜਾਂ ਹੋਰ ਮੈਡੀਕਲ ਕੈਂਪ ਲੱਗਦੇ, ਉਹਨਾਂ 'ਚ ਇਹਨਾਂ ਦਾ ਵਿਸ਼ੇਸ਼ ਯੋਗਦਾਨ ਹੁੰਦਾ। ਪਿਛਲੇ ਦਿਨਾਂ 'ਚ ਅਸੀਂ ਸਿੱਧੂ ਲੈਬੋਰਟਰੀ ਦੇ ਸਹਿਯੋਗ ਦੇ ਨਾਲ ਨਵੇਂ ਅੱਡੇ ਦੇ ਉੱਤੇ ਇੱਕ ਸਪੈਸ਼ਲ ਕੈਂਪ ਲਾਇਆ ਸੀਗਾ, ਮਲਟੀ ਚੈੱਕਅਪ ਟੈਸਟ ਕੈਂਪ, ਜਿਹਦੇ ਵਿੱਚ ਕਾਫੀ ਸਾਰੇ ਟੈਸਟ ਕੀਤੇ ਗਏ ਤੇ ਭਾਰੀ ਮਾਤਰਾ 'ਚ ਲੋਕਾਂ ਨੇ ਉੱਥੇ ਟੈਸਟ ਕਰਾਏ। ਇਸੇ ਲੜੀ ਤਹਿਤ ਅੱਜ ਮਿਤੀ 31/3/2024 ਨੂੰ ਸਿੱਧੂ ਲੈਬੋਰਟਰੀ ਵੱਲੋਂ ਗੁਰਦੁਆਰਾ ਸਿੰਘ ਸਭਾ ਦੇ ਬਾਹਰ ਜਿਹੜਾ ਮੈਡੀਕਲ ਟੈਸਟ ਦਾ ਕੈਂਪ ਲਗਾਇਆ ਗਿਆ, ਇਹਦੇ 'ਚ ਲੋਕਾਂ ਦੇ ਸ਼ੂਗਰ ਦੇ ਟੈਸਟ ਕੀਤੇ ਗਏ ਔਰ ਅਰਲੀ ਮਾਰਨਿੰਗ ਸਵੇਰੇ 6:30 ਵਜੇ ਤੋਂ ਹੀ ਫਾਸਟਿੰਗ ਦੇ ਸਾਰੇ ਟੈਸਟ ਕੀਤੇ ਗਏ। 83 ਵਿਅਕਤੀਆਂ ਦੇ ਟੈਸਟ ਹੁਣ ਤੱਕ ਕੀਤੇ ਜਾ ਚੁੱਕੇ ਆ ਔਰ ਇੱਥੇ ਇਹ ਗੱਲ ਦੱਸਣਯੋਗ ਆ ਕਿ ਇਹ ਸਾਰੇ ਟੈਸਟ ਫ੍ਰੀ ਆ, ਇਹਨਾਂ ਦੀ ਕੋਈ ਕੀਮਤ ਨਹੀਂ। ਸੋ ਬਲੱਡ ਡੋਨਰਸ ਕਲੱਬ ਤੇ ਨਿਰੰਜਨ ਦਾਸ ਸੇਵਾ ਸੁਸਾਇਟੀ ਵੱਲੋਂ ਸ਼ਹਿਰ ਵਾਸੀਆਂ ਦਾ, ਮੈਂਬਰਾਂ ਦਾ, ਸਿੱਧੂ ਲੈਬੋਰਟਰੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਜੋ ਭਾਈ ਸਾਹਿਬ ਸਵੇਰ ਤੋਂ ਆ ਕੇ ਬੈਠੇ ਨੇ, ਇਹਨਾਂ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ ਔਰ ਆਸ ਕਰਦੇ ਆ ਸਮਾਜ ਸੇਵਾ ਦੇ ਵਿੱਚ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਯੋਗਦਾਨ ਪਾਉਣਗੇ।
ਜਿਸ ਤਰ੍ਹਾਂ ਜੇ ਕਿਸੇ ਨੇ ਕੋਈ ਇਹ ਸੇਵਾ ਲੈਣੀ ਹੋਵੇ ਤਾਂ ਲੈ ਸਕਦਾ ਜੀ?
ਹਾਂਜੀ, ਬਿਲਕੁਲ। ਇੱਥੇ ਇੱਕ ਗੱਲ ਦੱਸਣਯੋਗ ਹੈ ਜੀ, ਸਿਰਫ 1100 ਰੁਪਈਆ ਹੀ ਆਪਣਾ ਟੈਸਟਾਂ ਵਾਲੇ ਕੈਂਪ ਵਾਲੇ ਦਿਨ ਲੱਗਦਾ। ਆਪਾਂ ਆਮ ਤੌਰ ਤੇ ਦੇਖੋ ਜਨਮ ਦਿਨ ਤੇ, ਐਨੀਵਰਸਰੀ ਤੇ ਕਲੱਬਾਂ 'ਚ ਬੈਠ ਕੇ, ਹੋਟਲਾਂ 'ਚ ਬੈਠ ਕੇ ਕਿੰਨੇ ਪੈਸੇ ਲਾ ਦਿੰਦੇ ਆ। ਸ਼ਾਇਦ ਉਹ ਮੈਨੂੰ ਲੱਗਦਾ ਵੀ ਇੰਨੇ ਅਰਥ ਨਹੀਂ ਗੇ ਜਿੰਨੇ ਅਰਥ ਇਹ ਆ ਵੀ 1100 ਰੁਪਏ ਦੇ ਵਿੱਚ ਕਿੰਨੇ ਪੇਸ਼ੈਂਟ ਭੁਗਤੇ ਜਾਂਦੇ ਆ, ਆਪਾਂ ਕਿੰਨੇ ਲੋਕਾਂ ਦੀ ਸੇਵਾ ਕਰ ਸਕਦੇ, ਹੋਰ ਵੀ ਜ਼ਿਆਦਾ ਲਾਹੇਵੰਦ ਆ। ਸੋ ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ, ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਆਪਾਂ ਜਿਹੜੇ ਵੀ ਆਪਣੇ ਖਾਸ ਦਿਨ ਆ, ਸਿਰਫ 1100 ਰੁਪਈਆ ਆਪਾਂ ਕਲੱਬ ਨੂੰ ਦੇ ਕੇ ਉਹਨਾਂ ਦੇ ਨਾਲ ਬੈਠ ਕੇ ਤੇ ਕਿੰਨੇ ਮਰੀਜ਼ਾਂ ਦੀ ਸੇਵਾ ਕਰ ਸਕਦੇ ਹਾਂ। ਸੋ ਆਓ ਆਪਾਂ ਹੰਭਲਾ ਮਾਰੀਏ ਤੇ ਸਮਾਜ ਸੇਵਾ ਦੇ ਕੰਮ 'ਚ ਜੁੜੀਏ।